ਨਗਰ ਬਿਲਗਾ ਵਿਖੇ ਮਨਾਏ ਜਾ ਰਹੇ ਤੀਆਂ ਦੇ ਤਿਉਹਾਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਕਿਸਾਨ ਬੂਟਾ ਸਿੰਘ ਨੇ ਸ਼ਾਮ ਨੂੰ ਆਪਣੀ ਟਰੈਕਟਰ ਟਰਾਲੀ ਲਗਾ ਕੇ ਤੀਆਂ ਰੋਕਣ ਦੀ ਕੋਸ਼ਿਸ਼ ਕੀਤੀ ਕਿਸਾਨ ਵੱਲੋਂ ਟਰਾਲੀ ਨਾ ਪਰੇ ਕਰਨ ਤੇ ਬੀਬੀਆਂ ਵੱਲੋਂ ਤੀਆਂ ਵੱਲੇ ਚੌਕ ਵਿੱਚ ਧੰਨ ਲਗਾ ਕੇ ਰਸਤਾ ਜਾਮ ਕੀਤਾ ਗਿਆ ਅਤੇ ਨਾਰੇਬਾਜ਼ੀ ਕੀਤੀ ਗਈ ਮਾਮਲਾ ਵਿਗੜਦਾ ਦੇਖ ਥਾਣਾ ਬਿਲਗਾ ਮੁਖੀ ਯਾਦਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਪਹੁੰਚ ਗਏ ਅਤੇ ਸਥਿਤੀ ਨੂੰ ਕੰਟਰੋਲ ਵਿੱਚ ਕਰਦਿਆ ਟਰੈਕਟਰ ਟਰਾਲੀ ਨੂੰ ਉੱਥੋਂ ਹਟਾਇਆ ਗਿਆ ਉਸ ਤੋਂ ਬਾਅਦ ਦੇ ਸ਼ਾਮ ਤੀਆਂ ਫਿਰ ਸ਼ੁਰੂ ਹੋ ਸਕੀਆਂ ਇਸ ਮੌਕੇ ਤੇ ਥਾਣਾ ਮੁਖੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਜਗ੍ਹਾ ਦਾ ਪੰਚਾਇਤ ਅਤੇ ਬੂਟਾ ਸਿੰਘ ਵਿਚਕਾਰ ਝਗੜਾ ਚੱਲ ਰਿਹਾ ਹੈ ਅਤੇ ਦੋਵੇਂ ਹੀ ਪਾਰਟੀਆਂ ਵੱਲੋਂ ਸਟੇ ਲਿਆ ਹੋਇਆ ਹੈ ਉਨ੍ਹਾਂ ਕਿਹਾ ਕਿ ਦੋਵੇਂ ਹੀ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਹੈ ਤਾਂ ਕਿ ਬੈਠ ਕੇ ਗੱਲਬਾਤ ਕਰਵਾਈ ਜਾ ਸਕੇ ਇਸ ਮੌਕੇ ਤੇ ਪੰਜਾਬੀ ਵੇਸਾ ਬੀਬੀਆਂ ਦੀ ਪ੍ਰਧਾਨ ਸਤਵੀਰ ਕੌਰ ਨੇ ਦੱਸਿਆ ਕਿ ਅਸੀਂ ਕਰੀਬ 30 ਸਾਲਾਂ ਤੋਂ ਇਹ ਤੀਆਂ ਦਾ ਤਿਉਹਾਰ ਇੱਥੇ ਹੀ ਮਨਾ ਰਹੀਆਂ ਹਨ ਅਤੇ ਬੂਟਾ ਸਿੰਘ ਵੱਲੋਂ ਮਲਕੀਅਤ ਹੋਣ ਦਾ ਦਾਵਾ ਕਰ ਰਿਹਾ ਹੈ ਪ੍ਰਧਾਨ ਨੇ ਕਿਹਾ ਕਿ ਅਸੀਂ ਦੋ ਵਾਰ ਇਸ 3 ਵਾਲੀ ਥਾਂ ਦਾ ਕੇਸ ਜਿੱਤ ਚੁਕੇ ਹਾਂ ਅਤੇ ਵਾਰ-ਵਾਰ ਬੂਟਾ ਸਿੰਘ ਸਾਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਗਲਤ ਸ਼ਬਦਾਬਲੀ ਵਰਤ ਰਿਹਾ ਹੈ। ਹਾਜੀ ਭਾਜੀ ਅਸੀਂ ਤਕਰੀਬਨ 11 ਤਰੀਕ ਤੋਂ ਸਾਡੀਆਂ 3 ਸਟਾਰਟ ਆ ਤਾਂ ਉਸ ਦਿਨ ਵੀ ਜਦੋਂ ਆਇਸ ਦਾ ਇੱਥੇ ਇੰਤਰਾ ਰੋੜੇ ਬਹੁਤ ਪਏ ਸੀ ਜਿਨ੍ਹਾਂ ਦੇ ਪੈਸੇ ਸੀ ਉਹ ਜਦੋਂ ਚੱਕਣ ਲੱਗੇ ਇਹਨੇ ਉਹਨਾਂ ਨੂੰ ਗਾਲਾਂ ਇੰਨੀਆਂ ਗੰਦੀਆਂ ਗੱਡੀਆਂ ਕਿ ਮੈਂ ਬੋਲ ਕੇ ਦੱਸ ਨਹੀਂ ਸਕਦੀ ਇਸ ਟਾਈਮ ਕਿੰਨੇ ਗੱਡੀਆਂ ਗਾਲਾਂ ਬੂਟਾ ਸਿੰਘ ਨੇ ਹਨਾ ਇਹ ਕਹਿੰਦਾ ਉਹ ਕਹਿੰਦੀ ਟੀਆਂ ਵਾਲਾ ਚੌਕ ਆ ਵੀ ਕੂੜਾ ਅਸੀਂ ਸਿੱਟਿਆ ਸੀ ਚੱਕ ਲਾਂਗੇ ਕਹਿੰਦਾ ਮਾਂ ਚਦੌਣ ਆਏ ਸੀ ਪਹਿਲਾਂ ਕਿ ਕਾਨੇ ਨੂੰ ਸੱਟ ਕੇ ਗਏ ਸੀ ਯਾਨੀ ਇਦਾਂ ਦੀਆਂ ਗੰਦੀਆਂ ਗਾਲਾਂ ਇਹਨੇ ਕੱਢੀਆਂ ਪਰ ਉਹ ਇਹਨੂੰ ਮੇਰੇ ਹੱਥ ਤੋੜਦੀ ਰਹੀ ਉਹ ਕਹਿੰਦੀ ਚਾਚਾ ਜੀ ਤੁਸੀਂ ਮਾਪਾ ਆਇਆ ਤਾਂ ਇਦਾਂ ਨਾ ਬੋਲੋ ਚਲ ਉਹਦੋਂ ਅਸੀਂ ਕੁਝ ਨਹੀਂ ਕਿਹਾ ਅਸੀਂ ਸ਼ਾਮ ਨੂੰ ਆ ਕੇ ਟੀਆਂ ਲਾਈਆਂ ਇਹ ਜਿਉਂ ਉਸ ਕੋਠੇ ਦੇ 6 ਵਜੇ ਦਾ ਕੜਾ 8:30 ਵਜ ਆ ਉਹ ਅਸੀਂ ਵੀ ਫੇਰ ਵੀ ਕੁਛ ਨਹੀਂ ਕਿਹਾ ਸੀ ਲੱਗ ਪਈਆਂ ਪਹਿਲਾਂ ਵੀ ਇੱਥੇ ਤੀਆਂ ਲੱਗਦੀਆਂ ਹਾਂਜੀ ਜੀ ਤੀਆਂ ਦਾ ਪਤਾ ਨਹੀਂ 100 ਸਾਲ ਪੁਰਾਣੀਆਂ ਲੱਗਦੀਆਂ ਹਨ ਸਾਨੂੰ ਪਤਾ ਹੀ ਨਹੀਂ ਨਾ ਗੱਲਾਂ ਦਾ ਅੱਜ ਕੀ ਘਟਣਾ ਹੈ ਅੱਜ ਧਰਨਾ ਕਾਹਤੋਂ ਲਾਇਆ ਤੁਸੀਂ ਅੱਜ ਜਦੋਂ ਅਸੀਂ ਗਏ ਸੀ ਕਿਤੇ ਅਸੀਂ ਵਾਪਸੀ ਆਏ ਤੇ ਇਹਨਾਂ ਨੇ ਤੀਆਂ ਵਾਲੇ ਚੌਕ ਦੇ ਵਿੱਚ ਟਰਾਲੀ ਟਰੈਕਟਰ ਲਾਤਾ ਹਣਾ ਜਦੋਂ ਅਸੀਂ ਬੀਬੀਆਂ ਇਕੱਠੀਆਂ ਹੋਣ ਲੱਗੀਆਂ ਹਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ ਅਸੀਂ ਤਾਂ ਇੱਥੇ ਬਹਿ ਗਏ ਆ ਕੇ ਤਾਂ ਇਹ ਆਪ ਫੇ ਚਲਾ ਗਿਆ ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇ ਰੀਆਂ ਤੇ ਕਹਿੰਦੇ ਇਹਨੂੰ ਹਟਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿਹਾ ਨਹੀਂ ਇਹ ਵੀ ਤੂੰ ਚਲਾ ਕੇ ਆ ਨਾ ਹੈਨੀ ਸੀ ਕੋਈ ਵੀ ਲੋ ਜਾਨਾ ਤਾਂ ਜਦੋਂ ਚਲਾ ਗਿਆ ਕਹਿੰਦਾ ਤੁੰਗੀਆਂ ਚ ਮਾਰੀਆਂ ਆ ਕੇ ਇੱਥੇ ਕਹਿੰਦਾ ਕੰਢੇ ਘਾਂਟ ਕਰਦੀਆਂ ਕਹਿੰਦਾ ਨਾਚ ਕਰਦੀਆਂ ਇਹਨਾਂ ਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ ਬੰਦਿਆਂ ਨੂੰ ਇਹਨਾਂ ਦੀ ਤਾਂ ਨਾਲ ਨਾਚ ਦੇ ਨਾਚ ਦੇ ਨਾਲ ਲੋਕੀ ਦੇਖਦੇ ਆ ਤਾਂ ਇਹ ਹੁਣ ਚਲੋ ਸਾਰ ਇਹ ਸਦੀਆਂ ਦਾ ਥੱਲੀ ਆਉਂਦਾ ਹੈ ਕਣਾ ਇਹ ਸੱਭਿਆਚਾਰ ਪ੍ਰੋਗਰਾਮ ਚੱਲਦਾ ਜੇ ਤਾਂ ਕੋਈ ਅਸੀਂ ਗਾਲ੍ਹਾਂ ਬੋਲਦੇ ਆ ਫਿਰ ਸਾਨੂੰ ਅਗਲਾ ਕਦੇ ਤੁਸੀਂ ਸਾਰੇ ਸੁਣਦੇ ਆ ਸਾਰੀ ਦੁਨੀਆ ਪਬਲਿਕ ਸੁਣਦੀ ਆ ਇਹ ਗੱਲਾਂ ਦਾ ਤਾਂ ਮੁੜ ਕੇ ਫੇ ਹੁਣੇ ਖਲਾਰਾ ਤਾਂ ਪਿਆਣਾ ਸੀ ਅਸੀਂ ਫੇਰ ਧਰਨਾ ਲਾ ਲਿਆ ਇੱਥੇ ਇਹਨੇ ਕੀ ਪ੍ਰਸ਼ਾਸ਼ਨ ਦਾ ਕੀ ਲੋੜ ਰਿਹਾ ਤੁਹਾਡੇ ਪ੍ਰਸ਼ਾਸਨ ਨੂੰ ਅਸੀਂ ਫੋਨ ਤਾਂ ਕੀਤਾ ਸੀ ਪਹਿਲਾਂ ਵੀ ਕਰਵਾਇਆ ਉਹ ਆਏ ਨਹੀਂ ਫਿਰ ਅਸੀਂ 112 ਤੇ ਕਰਤਾ ਫੋਨ ਅਸੀਂ ਕਿਹਾ ਸਾਡੀ ਆ ਪ੍ਰੋਬਲਮ ਹੈ ਉਹ ਕਹਿੰਦਾ ਨਹੀਂ ਲਾਉਣ ਦੇਣੀ ਅਸੀਂ ਸਵੇਰੇ ਵੀ ਪਹਿਲਾਂ ਇੱਟਾ ਰੋੜੇ ਖਿਲਾਰ ਕੇ ਗਿਆ ਇੱਥੇ ਦਾਸਤਾਂ ਦਾ ਕੌਸਟ ਨਹੀਂ ਗਿਆ ਤਾਂ ਹੁਣ ਸਾਮੀ ਜੀ ਟਰਾਲੀ ਲਾ ਕੇ ਫੇਰ ਸਾਰੇ ਇਕੱਠੇ ਲਾ ਕੇ ਕਿਉਂਦਾ ਨਹੀਂ ਲੋਕ ਨਾ ਹੋ ਕੰਨ ਲੋਕ ਉਹ ਕਹਿੰਦਾ ਮੇਰਾ ਥਾਂ ਆ ਇੱਥੇ ਅਸੀਂ ਗੁਰਦਨ ਵੀ ਜਦੋਂ ਕਹਿੰਦੇ ਤੀਆਂ ਵਾਲਾ ਥਾ ਉਹ ਕਹਿੰਦਾ ਕੋਈ ਤੀਆਂ ਵਾਲਾ ਥੌਂਕਰੀਆਂ ਮੇਰਾ ਖਾ ਆ ਕੋਈ ਸਾਰਾ ਨਹੀਂ ਲੱਗਦਾ ਕਹਿੰਦਾ ਤਾਂ ਇਹ ਹਰੀਓਮ ਬ੍ਰਹਮੇਪਾਲ ਹੋਣੀ ਸਾਡੇ ਪਾਲ ਚੌਂਕੀਦਾਰ ਪੂਰੇ ਹੋ ਗਏ ਇਹਨਾਂ ਨੂੰ ਦੋ ਵਾਰੀ ਕੇਸੇ ਜਕੜਿਆ ਆ ਤੀਜੀ ਵਾਰੀ ਕੇਸ ਫੇਲ ਆ ਆ ਪਿਛਲੇ ਸਾਲ ਵੀ ਅਸੀਂ ਮਿੱਟੀ ਘਟਾ ਪਿਆ ਸੀ ਮੈਂ ਬਚਾਉਣ ਦਾ ਪਈ ਵੀ ਇਹ ਚੌਂਕ ਵਾਲਾ ਕੇਸ ਜਿੱਤੇ ਆ ਆ ਹਾਂਜੀ ਹਾਂਜੀ ਕੇਸਵਾ ਜੀ ਚੌਕ ਅਸੀਂ ਇਹ ਲਾਲ ਲੀਗ ਦੇ ਅੰਦਰ ਆ ਸਾਰੇ ਇਹ ਕਹਿੰਦੇ ਇਹਦਾ ਲਿਖਤੀ ਨਾਂ ਹੈ ਨਹੀਂ ਕੋਈ ਵੀ ਇਹਦਾ ਠੀਕ ਹੈ ਜੀ ਹਾਂ ਜੇ ਤਾਂ ਹੈਗਾ ਤਾਂ ਚਲੋ ਆਪਾਂ ਫੇਰ ਸਹਿਮਤ ਹੋ ਉਹਦੇ ਨਾਲ ਫੇਰ ਸਾਰੇ ਪੈਂਦੀ ਸਹਿਮਤ ਜਾਂ ਹਣਾ ਅਸੀਂ ਦੇਖੋ ਇੱਥੇ ਕੋਈ ਮੰੰਜਾ ਨਹੀਂ ਡੋਣਾ ਅਸੀਂ ਕੋਈ ਇੱਥੇ ਰਹਿਣਾ ਨਹੀਂ ਫੇਰ 15 ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ ਸਾਡਾ ਅਸੀਂ ਤਾਂ ਕੁਝ ਨਹੀਂ ਕਹਿੰਦੇ ਕਿ ਜਿਹੜਾ ਦਿਲ ਕਰਦਾ ਆ ਜਾਵੇ ਇੰਜੋਏ ਕਰੇ ਹਣਾ ਇਹ ਉਹਨਾਂ ਦਾ ਮਸਲਾ ਪਰ ਇੱਦਾਂ ਹੈ ਨਾ ਸਾਨੂੰ ਗਲਤ ਨਾ ਬੋਲੇ ਜਿਹੜਾ ਕਹਿੰਦਾ ਜਮਾਰੀਆਂ ਚੂੜੀਆਂ ਆ ਕੇ ਗੱਦ ਬੋਲੀ ਆਇਆ ਇੱਥੇ ਆਹ ਕਰਦੀਆਂ ਨੰਗਾ ਨਾਚ ਪਰ ਇਹ ਉਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਹੈ ਪਰ ਸਾਹਿਬ ਨੂੰ ਇਹ ਕਿਉਂ ਬੋਲਦਾ ਹੈ ਚਲੋ ਉਹਨਾਂ ਨੇ ਅਨੂੰ ਕੱਲ ਦਾ ਟਾਈਮ ਦਿੱਤਾ ਆ 10:30 ਵਜੇ ਦਾ ਹਾਂਜੀ ਪੰਜਾਂ ਨੇ ਤੁਹਾਡੇ ਇੱਧਰ ਲਈ ਪੰਜਾਂ ਨੇ ਉਹ ਮੋਹਰ ਲੈ ਜਾ ਕੇ ਇੱਥੇ ਇਕੱਠੇ ਕਰੀਏ ਸਾਰੇ ਯਾਰ ਮੈਂਬਰ ਹੈਗੇ ਆ ਪੰਜਾਂ ਜਣੇ ਜਾਣਗੇ ਸਾਡੀ 15 ਮੈਂਬਰਾਂ ਦੀ ਕਮੇਟੀ ਬਣੀ ਆ ਪੰਨ ਵਾਲੀ ਉਹਨਾਂ ਵਿੱਚੋਂ ਏ ਪਜਾਉ ਦੋ ਜਾਉ ਬਾਕੀ ਆ ਮੈਂਬਰ ਹੈਗੇ ਆ ਕੋਈ ਜਾਣੀ ਅਨਾ ਡਿਸਟਰਡ ਹੋਈ ਆ ਕਮੇਟੀ ਆਪਣੀ ਬਾਕੀ ਅਸੀਂ ਤੁਹਾਡਾ ਧੰਨਵਾਦ ਕਰਾਂਗੇ ਜੇ ਤੁਸੀਂ ਸਾਡੇ ਨਾਲ ਸਹਿਯੋਗ ਕਰੋਗੇ ਤਾ ਇਹ ਆਪਾਂ ਤੁਹਾਡੇ ਨਾਲ ਕਿਸੇ ਸ਼ੁਰੂ ਕਰਾਂਗੇ ਹਨਾ ਨਿਸ਼ਾਨ ਸਾਹਿਬ ਦੇਖ ਲਓ ਲੱਗਾ ਤੁਸੀਂ ਹਰੇਕ ਭਾਂ ਲਾਉਨੇ ਆ 30 ਸਾਲ ਮੈਨੂੰ ਹੋ ਗਿਆ ਜੀ ਇਹਨਾਂ ਨੂੰ ਤੀਆਂ ਲਾਉਂਦਿਆਂ ਨੂੰ ਸਾਡੇ ਦਾ ਸੱਸਾਂ ਲਾਉਂਦੀ ਸੀ ਪਹਿਲਾਂ ਉਹਨਾਂ ਦੀ ਸੱਸਾਂ ਇਹ ਤੁਸੀਂ ਆਪੇ ਹਿਸਾਬ ਨਾਲ ਲਾਓ ਹਨਾ ਇਹ ਫਟੇ ਆਉਣ ਤੋਂ ਕਿਤੇ ਨਾਲ ਇਹ ਦੇਖੋ ਅੱਜ ਕਹਿੰਦਾ ਤੀਆਂ ਵਾਲਾ ਚੌਕ ਨਹੀਂ ਅਕਸਰ ਇੱਥੇ ਜੰਮੀਆਂ ਭਲਿਆ ਇਹ ਹਨਾ ਇੱਥੇ ਸਿਆਣਾ ਹੋਇਆ ਇਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਇੱਥੇ ਤਾਂ ਤਹਾਂ ਕੋਈ ਲੋੜੇ ਦੀ ਆਪਾਂ ਨੂੰ ਮਦਦ ਨਹੀਂ ਹੈ ਹਨਾ ਇੱਥੇ ਬਸ ਠੀਕ ਆ ਬਸ ਸਾਡੀ ਤੇ ਹੀ ਮੰਗਾਂ ਦਾ ਸਨਾਂ ਇਨਸਾਫ ਹੋਣਾ ਚਾਹੀਦਾ ਆ ਇਹ ਚੌਕ ਆ ਹਰ ਕੋਈ ਵਰਤੇ ਪਰ ਗੰਦ ਨਾ ਪਾਵੇ ਹਾਂ ਖਲਾਰਾ ਨਾ ਪਾਵੇ ਹਰ ਕੋਈ ਵਰਤੇ ਉਹ ਵੀ ਵਰਤੇ ਅਸੀਂ ਵੀ ਵਰਤਾਂਗੇ ਸਾਂਝਾ ਆ ਆਪਾਂ ਇਹ ਨਹੀਂ ਕਹਿੰਦੇ ਵਾ ਸਾਡਾ ਕੱਲਿਆਂ ਦਾ ਇਹ ਸਾਂਝਾ ਆ ਵਰਤੂ ਨਾ ਕਰੀਏ ਹੈਨਾ ਚਲੋ ਤੁਹਾਡਾ ਨਾਮ ਕੀ ਹੈ ਜੀ ਸਤਜੀਤ ਕੌਰ ਕੁਝ ਨਹੀਂ ਹੈ ਛੋਟਾ ਜਿਹਾ ਇੱਕ ਇਸ਼ੂ ਹੀ ਉਹ ਜਿਹੜੀ ਲੈਂਡ ਹੈ ਕਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਹਾਰ ਪਿੰਡੋਂ ਨੂੰ ਮਨਾਇਆ ਜਾਂਦਾ ਇਹ 10 12 ਦਿਨ ਲਈ ਤਿਹਾਰ ਮਨਾਇਆ ਜਾਂਦਾ ਇਸ ਜ਼ਮੀਨ ਦੇ ਉੱਤੇ ਇੱਕ ਭੱਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋ ਡਿਸਪਿਊਟ ਹੈ ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਤੇ ਬੁੱਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ ਪਰ ਅੱਜ ਆਸਪੁਰੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤਿਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ ਲੋਕਾਂ ਦੇ ਮਨ 'ਚ ਬੜੀ ਇੱਜ਼ਤ ਦੀ ਪ੍ਰਤੀ ਸਤਿ ਭਾਵਨਾ ਰਹਿੰਦੀ ਆ ਪਰ ਅੱਜ ਬੁੱਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਂਸ ਕ੍ਰੀਏਟ ਹੋਇਆ ਜਿਸ ਕਰਕੇ ਮੌਕੇ ਤੇ ਮੈਨੂੰ 112 ਦੀ ਕਾਲ ਰੀਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੁੱਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ ਫਿਰ ਹਾਲੋ ਮੰਨ ਗਿਆ ਆ ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਇਆਗਾ ਲਿਆ ਜਾਇਆਗਾ ਤੇ ਸਮਝੌਤਾ ਕਰਾਇਆ ਜਾਇਆਗਾ ਥੈਂਕ ਯੂ